ਬੰਨ ਦੇ ਵਿੱਚੋਂ ਪਾੜ ਪੈਂਦਾ, ਤੁਸੀਂ ਬੰਨ ਕਈ ਜਗ੍ਹਾ ਤੋਂ ਟੁੱਟਦਾ, ਤਾਂ ਉੱਥੇ ਜਿਹੜਾ ਕਿ ਇਹ ਪਿੰਡ ਪਾਣੀ ਦੀ ਭੇਟ ਚੜ੍ਹਦੇ ਨੇ, ਤਾਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ।
ਦਸ ਦਸ ਬਾਰਾਂ ਬਾਰਾਂ ਫੁੱਟ ਤੇ ਪਾਣੀ ਆ ਗਿਆ ਸੀਗਾ ਪੂਰਾ, ਛੱਤਾਂ ਤੱਕ ਲੋਕਾਂ ਦੇ ਘਰਾਂ ਵਿੱਚ ਸਭ ਦੇ ਆਇਆ, ਇੱਥੇ ਸਕੂਲ ਵਿੱਚ ਵੀ ਆਹੀ ਹਾਲ ਸੀਗਾ। ਬੱਚਿਆਂ ਕੋਲ ਨਾ ਬੁੱਕਸ ਹੈ, ਨਾ ਆਪਣੀ ਯੂਨੀਫਾਰਮ ਹੈਗੀ ਆ, ਉਹ ਸਾਰੀ ਕਿਤਾਬਾਂ ਜਿਹੜੀਆਂ ਰੁੜ ਗਈਆਂ ਹੋਈਆਂ ਹੜ੍ਹ ਦੇ ਵਿੱਚ ਹੀ।
ਕਿਉਂਕਿ ਬੱਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਬੱਚੇ ਸਕੂਲ ਨਹੀਂ ਆ ਪਾ ਰਹੇ।
KRT news network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ, ਮੈਂ ਹਾਂ ਜਤਿੰਦਰ ਸੋਢੀ। ਦੇਖਿਆ ਗਿਆ ਹੜ੍ਹ ਪ੍ਰਭਾਵਿਤ ਹੋਇਆ ਬਹੁਤ ਸਾਰਾ ਇਲਾਕਾ ਡੇਰਾ ਬਾਬਾ ਨਾਨਕ ਦਾ। ਜੇ ਡੇਰਾ ਬਾਬਾ ਨਾਨਕ ਦੇ ਇਸ ਪਿੰਡ ਦੀ ਗੱਲ ਕਰ ਲਈਏ, ਪੱਖੋ ਕੇ ਟਾਹਲੀ ਸਾਹਿਬ ਵਿਖੇ ਮੌਜੂਦ ਆ। ਇੱਥੇ ਜੇ ਸਕੂਲਾਂ ਦੇ ਹਾਲਾਤਾਂ ਦੀ ਗੱਲ ਕਰ ਲਈਏ, ਸਰਕਾਰੀ ਪ੍ਰਾਇਮਰੀ ਸਕੂਲ ਪੱਖੋ ਕੇ ਟਾਹਲੀ ਵਿਖੇ ਖੜੇ ਆ, ਕਿਉਂਕਿ ਇਹ ਜਿਹੜਾ ਪਾਣੀ ਦੀ ਮਾਰ ਹੇਠ ਆਂਦਾ ਇਹ ਪਿੰਡ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਇੱਕ ਵਾਰੀ ਪੱਖੋ ਕੇ ਟਾਹਲੀ ਸਾਹਿਬ ਜਿਹੜਾ ਇੱਥੇ ਪ੍ਰਾਇਮਰੀ ਸਕੂਲ ਆ, ਪ੍ਰਾਇਮਰੀ ਸਕੂਲ ਦੇ ਹਾਲਾਤ ਅੰਦਰ ਦੇ ਦਿਖਾਉਂਦੇ ਆ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਕਿ ਇੱਥੇ ਹਾਲੇ ਤੱਕ ਵੀ ਬਹੁਤ ਜ਼ਿਆਦਾ ਗਾਰਾ, ਇੱਥੇ ਸਾਫ਼ ਸਫਾਈ ਦਾ ਕੰਮ ਆ ਜਿਹੜਾ ਚੱਲ ਰਿਹਾ। ਸਕੂਲ ਦੇ ਵਿੱਚ ਬੱਚੇ ਤਾਂ ਨਹੀਂ ਪਹੁੰਚ ਰਹੇ, ਲੇਕਿਨ ਅਧਿਆਪਕ ਜਿਹੜੇ ਸਕੂਲ ਦੇ ਵਿੱਚ ਆ ਰਹੇ ਨੇ, ਤਾਂ ਇੱਥੇ ਲਗਾਤਾਰ ਸਾਫ਼ ਸਫਾਈ ਦਾ ਜਿਹੜਾ ਕੰਮ ਆ ਜਾਰੀ ਆ। ਸਰਕਾਰ ਦੇ ਵੱਲੋਂ ਜਿਵੇਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ ਕਿ ਬੱਚੇ ਘਰਾਂ ਦੇ ਵਿੱਚ ਰਹਿਣ, ਅਧਿਆਪਕ ਸਕੂਲ ਦੇ ਵਿੱਚ ਪਹੁੰਚਣਗੇ ਤਾਂ ਇੱਥੇ ਧਿਆਨ ਰੱਖਿਆ ਜਾਊਗਾ ਸਾਫ਼ ਸਫਾਈ ਦਾ, ਤਾਂ ਉਹ ਸਾਫ਼ ਸਫਾਈ ਜਾਰੀ ਆ। ਸਕੂਲ ਦੇ ਅਧਿਆਪਕ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਜੀ, ਜਸਪ੍ਰੀਤ ਕੌਰ।
ਤਾਂ ਤੁਸੀਂ ਸਕੂਲ ਆ ਰਹੇ ਹੋ ਕਿੰਨੇ ਦਿਨਾਂ ਤੋਂ ਰੈਗੂਲਰ?
ਚਾਰ ਪੰਜ ਦਿਨ ਹੋ ਹੀ ਗਏ ਆ।
ਕਿੰਨੇ ਕੁ ਅਧਿਆਪਕ ਨੇ ਸਕੂਲ ਦੇ ਵਿੱਚ?
ਤਿੰਨ।
ਤਿੰਨੋਂ ਹੀ ਆ ਰਹੇ ਆ?
ਹਾਂਜੀ।
ਤਾਂ ਦੇਖਿਆ ਗਿਆ ਹਾਲਾਤ ਬਹੁਤ ਮਾੜੇ ਆ, ਕਿਵੇਂ ਦੇ ਹਾਲਾਤ ਨੇ ਹੁਣ ਇੱਥੇ?
ਬਹੁਤ ਜ਼ਿਆਦਾ ਸਮੈਲ ਹੈਗੀ ਹੈ, ਬਹੁਤ ਹੀ ਜ਼ਿਆਦਾ, ਖਲੋਣਾ ਵੀ ਔਖਾ ਹੋ ਜਾਂਦਾ ਸਾਡੇ ਵਾਸਤੇ ਵੀ, ਤੇ ਲੋਕੀ ਕੱਪੜੇ ਬਾਹਰ ਸੁੱਟ ਸੁੱਟ ਕੇ ਸਾੜੀ ਜਾਂਦੇ ਪਏ ਆ, ਉਹ ਵੱਖਰਾ ਹੈਗਾ ਹੈ।
ਤੇ ਸਟੂਡੈਂਟ ਤੇ ਨਹੀਂ ਆ ਰਹੇ ਹੋਣਗੇ ਸਿਰਫ?
ਨਹੀਂ ਨਹੀਂ, ਸਟੂਡੈਂਟ ਅਜੇ ਨਹੀਂ, ਹਾਲਾਤ ਹੀ ਨਹੀਂ ਹੈਗੇ ਆ, ਸਟੂਡੈਂਟਸ ਨੂੰ ਕਿੱਥੇ ਬੁਲਾਉਣਾ।
ਸਰਕਾਰ ਦੇ ਵੱਲੋਂ ਜਿੱਦਾਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ, ਅਧਿਆਪਕ ਪਹੁੰਚਣ, ਜਾਂਚ ਕਰਨ ਸਕੂਲਾਂ ਦੀ, ਸਾਫ਼ ਸਫਾਈ ਕਰਨ, ਜਾਰੀ ਹੈ ਸਾਫ਼ ਸਫਾਈ?
ਵੇਖ ਲਓ, ਸਾਡੇ ਵੱਲੋਂ ਲੇਬਰ ਨਹੀਂ ਮਿਲਦੀ ਪਈ ਭਾਜੀ, ਇਕੱਲੇ ਜਨਾ ਤੇ ਕਰ ਨਹੀਂ ਸਕਦਾ ਹੈਗਾ। ਪਹਿਲਾਂ ਲੇਬਰ ਦੀ ਬੜੀ ਪ੍ਰੋਬਲਮ ਸੀ, ਤਿੰਨ ਚਾਰ ਦਿਨ ਤੇ ਲੇਬਰ ਲੱਭਦੇ ਲੱਗੇ, ਫਿਰ ਲੇਬਰ ਲੱਗੀ ਹੋਈ ਹੈ, ਹੁਣ ਕਰਦੇ ਪਏ ਹੈਗੇ।
ਕੀ ਲੱਗਦਾ ਕਿੰਨੇ ਕੁ ਦਿਨਾਂ ਤੱਕ ਬੱਚੇ ਜਿਹੜੇ ਸਕੂਲ ਆ ਪਾਣਗੇ?
ਹਫਤਾ ਤੇ ਅਜੇ ਲੱਗ ਹੀ ਜਾਏਗਾ, ਅਜੇ ਇੱਕ ਹਫਤਾ ਤੇ ਮੁਸ਼ਕਲ ਹੀ ਹੈ, ਸਾਰਾ ਸੈਟਿੰਗ ਕਰਨੀ, ਸਮੈਲ ਵਗੈਰਾ ਨਿਕਲਣੀ, ਮੱਛਰ ਮੱਖੀਆਂ ਦਾ ਬੜਾ ਉਹ ਹੈਗਾ ਹੈ, ਸੈਨੀਟਾਈਜ਼ ਕਰਨਾ ਪੈਣਾ ਹੈ, ਸਾਫ ਸਫਾਈ ਇੱਕ ਵਾਰੀ ਕਰਾ ਕੇ ਫਿਰ ਦੂਜੀ ਵਾਰੀ ਫਿਰ ਆਪ ਕਰਾਣੀ ਪੈਣੀ ਹੈ।
ਮਹਿਕਮੇ ਵੱਲੋਂ ਕਿੱਦਾਂ ਮਦਦ ਮਿਲ ਰਹੀ, ਸਰਕਾਰ ਵੱਲੋਂ ਪ੍ਰੋਪਰ ਚੱਲ ਰਿਹਾ ਹੈ?
ਅਜੇ ਤੱਕ ਤੇ ਕੁਝ ਨਹੀਂ ਹੈ, ਅੱਗੋਂ ਕਹਿ ਨਹੀਂ ਸਕਦੇ।
ਕਿੰਨੀ ਕੁ ਮਾ- ਪਾਣੀ ਦੀ ਮਾਰ ਜਿਹੜੀ ਇਸ ਪਿੰਡ ਨੂੰ ਪਈ ਹੈ?
ਬਹੁਤ ਜ਼ਿਆਦਾ, ਦਸ ਦਸ ਬਾਰਾਂ ਬਾਰਾਂ ਫੁੱਟ ਤੇ ਪਾਣੀ ਆ ਗਿਆ ਸੀਗਾ ਪੂਰਾ, ਛੱਤਾਂ ਤੱਕ ਲੋਕਾਂ ਦੇ ਘਰਾਂ ਵਿੱਚ ਸਭ ਦੇ ਆਇਆ, ਇੱਥੇ ਸਕੂਲ ਵਿੱਚ ਵੀ ਆਹੀ ਹਾਲ ਸੀਗਾ। ਤੇ
ਹਮੇਸ਼ਾ ਹਮੇਸ਼ਾ ਕਿਹਾ ਜਾਂਦਾ ਬੱਚੇ ਸਮਾਜ ਦਾ ਭਵਿੱਖ ਹੁੰਦੇ ਆ, ਕੀ ਸ- ਸਰਕਾਰ ਨੂੰ ਜਿਹੜੀ ਤੁਹਾਡੇ ਵੱਲੋਂ ਅਪੀਲ ਆ ਕਿ ਜਿਹੜੀ ਜਲਦ ਇਹਨਾਂ ਸਕੂਲਾਂ ਨੂੰ ਜਿਹੜਾ ਸਟੂਡੈਂਟ ਸਕੂਲ ਦੇ ਵਿੱਚ ਪਹੁੰਚ ਸਕਣ?
ਇਹੀ ਹੈ ਕਿ ਅਜੇ ਤੇ ਬੱਚਿਆਂ ਕੋਲ ਨਾ ਬੁੱਕਸ ਹੈ, ਨਾ ਆਪਣੀ ਯੂਨੀਫਾਰਮ ਹੈਗੀ ਆ। ਉਹ ਸਾਰੀ ਕਿਤਾਬਾਂ ਜਿਹੜੀਆਂ ਰੁੜ ਗਈਆਂ ਹੋਈਆਂ ਹੜ੍ਹ ਦੇ ਵਿੱਚ ਹੀ, ਤੇ ਉਹਦੇ ਵਾਸਤੇ ਹੁਣ ਸਰਕਾਰ ਹੈਲਪ ਕਰੇ, ਕਿਉਂਕਿ ਸਰਕਾਰੀ ਸਕੂਲ ਹੈ, ਬੱਚੇ ਤੇ ਅਫੋਰਡ ਕਰ ਨਹੀਂ ਸਕਦੇ ਹੈਗੇ ਆ। ਹੁਣ ਸਰਕਾਰ ਨੂੰ ਹੀ ਚਾਹੀਦਾ ਕਿ ਪਹਿਲਾਂ ਅਸੀਂ ਵੰਡੀ ਸੀ, ਥੋੜਾ ਦਿਨ ਪਹਿਲਾਂ ਹੀ ਅਜੇ ਵੰਡੀ ਸੀ ਯੂਨੀਫਾਰਮ ਵੀ ਬੱਚਿਆਂ ਨੂੰ, ਤੇ ਦੂਜੀ ਵਾਰੀ ਹੁਣ ਦੁਬਾਰਾ ਆਏ ਤੇ ਫਿਰ ਹੀ ਅਸੀਂ ਦੇ ਸਕਦੇ ਆ, ਨਹੀਂ ਤੇ ਕੁਝ ਐਨਜੀਓਜ਼ ਵਗੈਰਾ ਵੱਲੋਂ ਹੈਗਾ ਹੈ, ਉਹ ਹੈਲਪ ਕਰਨਗੇ ਤੇ ਫਿਰ ਹੈ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਜਿਹੜੀ ਐਨਜੀਓ ਜਾਂ ਸਰਕਾਰ ਮਦਦ ਕਰੇ ਬੱਚਿਆਂ ਨੂੰ, ਜਿਵੇਂ ਯੂਨੀਫਾਰਮ ਦਿੱਤੀ ਗਈ ਸੀ ਜਾਂ ਬੁੱਕਸ ਦਿੱਤੀ ਗਈ ਸੀ, ਉਹਨਾਂ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਪਹੁੰਚਿਆ, ਤਾਂ ਹਾਲਾਤ ਬਹੁਤ ਇੱਥੇ ਜਿਹੜੇ ਵੱਧ ਤੋਂ ਬਦਤਰ ਹੋਏ ਨੇ। ਹੋਰ ਵੀ ਭੈਣ ਜੀ ਟੀਚਰ ਨੇ, ਇਹ ਵੀ ਸਾਡੇ ਨਾਲ ਨੇ। ਹਾਂ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ।
ਤੁਸੀਂ ਵੀ ਟੀਚਰ ਹੋ?
ਹਾਂਜੀ ਭਾਜੀ, ਮੈਂ ਸਕੂਲ ਮੁਖੀ ਹਾਂ ਇੱਥੇ।
ਠੀ- ਠੀਕ ਹੈ, ਮੁੱਖ ਅਧਿਆਪਕ ਹੋ ਤੁਸੀਂ। ਕੀ ਸ਼ੁਭ ਨਾਮ ਤੁਹਾਡਾ?
ਕਰਮਜੀਤ ਕੌਰ।
ਕਿਵੇਂ ਦੇ ਹਾਲਾਤ ਕਿਵੇਂ ਦੇ ਰਹੇ ਆ ਜਦੋਂ ਪਾਣੀ ਇੱਥੇ ਆਂਦਾ?
ਭਾਜੀ, ਹਾਲਾਤ ਤਾਂ ਬਹੁਤ ਬੁਰੇ ਸੀਗੇ, ਇੱਕ ਹਫਤਾ ਤਾਂ ਸਾਡੇ ਕੋਲੋਂ ਇਸ ਪਿੰਡ ਦੇ ਵਿੱਚ ਐਂਟਰ ਹੀ ਨਹੀਂ ਕੀਤਾ ਗਿਆ। ਜੀ। ਹਾਂਜੀ, ਹਾਲਾਤ ਤਾਂ ਅਜੇ ਵੀ ਤੁਸੀਂ ਦੇਖ ਰਹੇ ਹੋ ਕਿ ਸਕੂਲ ਦੇ ਵਿੱਚ ਵੜਨਾ ਬਹੁਤ ਹੀ ਮੁਸ਼ਕਲ ਹੋਇਆ ਪਿਆ ਸਾਡੇ ਵਾਸਤੇ। ਹਾਂਜੀ, ਬਟ ਸਾਡੀ ਐਫਰਟ ਜਾਰੀ ਆ, ਕਿਉਂਕਿ ਬੱਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਬੱਚੇ ਸਕੂਲ ਨਹੀਂ ਆ ਪਾ ਰਹੇ, ਔਰ ਬੱਚੇ ਫਿਲਹਾਲ ਦੇਖਿਆ ਜਾਏ ਤਾਂ ਸਾਡੇ ਪਿੰਡ ਦੇ ਵਿੱਚ ਬੱਚੇ ਹੈ ਹੀ ਨਹੀਂ ਆ, ਪਿੰਡ ਤੋਂ ਬਾਹਰ ਰਹਿ ਰਹੇ ਆ ਉਹ।
ਦੇਖਿਆ ਗਿਆ ਕਿ ਹਾਲਾਤ ਬਹੁਤ ਬੁਰੇ ਆ, ਸਰਕਾਰ ਦੀਆਂ ਹਦਾਇਤਾਂ ਦਾ ਪਾਲਣ ਕਰ ਰਹੇ ਹੋ ਤੁਸੀਂ, ਪਹੁੰਚੇ ਹੋ ਸਕੂਲ ਲੇਕਿਨ ਬੱਚੇ ਨਹੀਂ ਆ ਰਹੇ, ਸਾਫ਼ ਸਫਾਈ ਵੀ ਕਰਾ ਰਹੇ ਹੋ, ਤਾਂ ਕਿਵੇਂ ਸਾਰਾ ਇਹ ਮੇਨਟੇਨ ਕਰ ਰਹੇ ਹੋ?
ਭਾਜੀ, ਫਿਲਹਾਲ ਤਾਂ ਮੇਨਟੇਨ ਚਲੋ ਅਸੀਂ ਕਰ ਰਹੇ ਹਾਂ, ਇੱਦਾਂ ਹੀ ਕੁਛ ਡਾਇਆ ਮਤਲਬ ਲਗਾਏ ਹੋਏ ਅਸੀਂ ਕਰਮਚਾਰੀ ਸਫਾਈ ਵਾਸਤੇ, ਤੇ ਚਲੋ ਕੋਸ਼ਿਸ਼ ਕਰਦੇ ਹਾਂ ਜਿੰਨੀ ਜਲਦੀ ਹੋ ਪਾਏ। ਆਪਣੇ ਵੱਲੋਂ ਤਾਂ ਇਹੀ ਕੋਸ਼ਿਸ਼ ਕਰਾਂਗੇ ਕਿ ਸਕੂਲ ਦੀ ਸਾਫ਼ ਸਫਾਈ ਕੀਤੀ ਜਾਏ ਤੇ ਬੱਚਿਆਂ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ।
ਇਹ ਆਪਣੇ ਵੱਲੋਂ ਕਰਵਾ ਰਹੇ ਹੋ ਜਾਂ ਅ, ਜਿਹੜਾ ਸਿੱਖਿਆ ਵਿਭਾਗ ਜਾਂ ਸਰਕਾਰ ਦੇ ਵੱਲੋਂ ਵੀ ਮਦਦ ਕੀ- ਦਿੱਤੀ ਜਾ ਰਹੀ ਹੈ?
ਭਾਜੀ, ਫਿਲਹਾਲ ਤਾਂ ਸਾਨੂੰ ਸਕੂਲ ਗ੍ਰਾਂਟ ਆਂਦੀ ਆ ਤੇ ਆਈ ਵੀ ਹੋਈ ਆ, ਬਟ ਸਾਡਾ ਰਿਕਾਰਡ ਜਿਹੜਾ ਇਹ ਸਕੂਲ ਦਾ ਸਾਰਾ ਹੀ ਡਿਸਟਰੋਏ ਹੋ ਚੁੱਕਾ ਹੈ, ਸਾਰਾ ਰੁੜ ਗਿਆ ਹੋਇਆ ਹੈ, ਤੇ ਕੋਸ਼ਿਸ਼ ਕਰਾਂਗੇ ਚਲੋ ਕਿ ਸਰਕਾਰ ਦੀ ਜਿਹੜੀ ਸਾਡੀ ਕੰਪੋਜ਼ਿਟ ਗ੍ਰਾਂਟ ਰਹਿੰਦੀ ਆ, ਉਹਨੂੰ ਅਸੀਂ ਯੂਜ਼ ਕਰਕੇ ਤੇ ਆਪਣੇ ਸਕੂਲ ਦੀ ਸਾਫ਼ ਸਫਾਈ ਕਰ ਪਾਈਏ।
ਜੀ। ਕਿੰਨੇ ਕੁ ਦਿਨ ਤੱਕ ਬੱਚੇ ਲੱਗਦਾ ਕਿ ਸਕੂਲ ਜਿਹੜੇ ਪਹੁੰਚ ਸਕਣਗੇ ਤੁਹਾਨੂੰ?
ਭਾਜੀ, ਕਮ ਸੇ ਕਮ ਇੱਕ ਹਫ਼ਤਾ ਤਾਂ ਲੱਗੇਗਾ ਹੀ ਸਾਨੂੰ ਸਫਾਈ ਕਰਵਾਉਣ ਵਾਸਤੇ।
ਹਾਲਾਤ ਕਿਵੇਂ ਦੇ ਨੇ ਅੰਦਰਾਂ ਦੇ ਜੇ ਗੱਲ ਕਰ ਲਈਏ ਤਾਂ?
ਭਾਜੀ, ਪਹਿਲੇ ਤਾਂ ਹਾਲਾਤ ਬਹੁਤ ਬੁਰੇ ਸੀਗੇ, ਬਟ ਹੁਣ ਇਹ ਹੈ ਕਿ ਸਾਡੇ ਰੂਮਸ ਦੀ ਸਫਾਈ ਹੋ ਚੁੱਕੀ ਆ, ਬਟ ਉੱਥੇ ਅਜੇ ਸਿਟਿੰਗ ਕਰਨਾ ਬਹੁਤ ਹੀ ਪ੍ਰੋਬਲਮ ਆ।
ਕਿੰਨੇ ਕੁ ਬੱਚੇ ਜਿਹੜੇ ਸਕੂਲ ਦੇ ਵਿੱਚ ਆਉਂਦੇ ਆ?
ਸਾਡੇ ਕੋਲ ਇੱਥੇ ਚਾਲੀ ਸਟੂਡੈਂਟਸ ਨੇ, ਹਾਂਜੀ।
ਸੋ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਦੱਸਿਆ ਕਿ ਇੱਥੇ ਚਾਲੀ ਸਟੂਡੈਂਟ ਜਿਹੜੇ ਇੱਥੇ ਸਕੂਲ ਦੇ ਵਿੱਚ ਪਹੁੰਚਦੇ ਨੇ, ਤਾਂ ਹਾਲਾਤ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਵੱਧ ਤੋਂ ਬੱਤਰ ਨੇ ਇੱਥੇ ਦੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਥੇ ਸਾਫ਼ ਸਫਾਈ ਜਿਹੜੀ ਲਗਾਤਾਰ ਜਾਰੀ ਆ। ਤਾਂ ਇੱਥੋਂ ਅ, ਜਿਹੜੀਆਂ ਅ, ਸਫਾਈ ਕਰਮੀ ਭੈਣਾਂ ਦੇ ਵੱਲੋਂ ਲਗਾਤਾਰ ਸਫਾਈ ਜਿਹੜੀ ਇੱਥੇ ਕੀਤੀ ਜਾ ਰਹੀ ਆ। ਤਾਂ ਹਾਲਾਤ ਤੁਹਾਨੂੰ ਅੰਦਰ ਦੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਕਲਾਸਰੂਮ ਨੇ ਜਿਹੜੇ, ਉਹਨਾਂ ਦੇ ਹਾਲਾਤ ਜਿਹੜੇ ਅ, ਵੱਧ ਤੋਂ ਬੱਤਰ ਇੱਥੇ ਹੋਏ ਪਏ ਨੇ। ਤਾਂ ਲਗਾਤਾਰ ਜੇ ਗੱਲ ਕਰ ਲਈਏ ਨਾ ਪਿੰਡਾਂ ਦੀ, ਤਾਂ ਬਾਰਡਰ ਦੇ ਨਾਲ ਲੱਗਦੇ ਪਿੰਡ ਆ, ਇੱਥੇ ਦੇ ਪਹਿਲੇ ਵੀ ਹਾਲਾਤ ਬਹੁਤ ਅ, ਇਸ ਤਰ੍ਹਾਂ ਦੇ ਦਿਖਾਈ ਦਿੰਦੇ ਸਨ, ਲੇਕਿਨ ਹੁਣ ਦੀ ਜੇ ਗੱਲ ਕਰ ਲਈਏ ਕਿ ਰਾਵੀ ਉਫਾਨ ਤੇ ਹੁੰਦਾ, ਤਾਂ ਜਦੋਂ ਬੰਨ ਦੇ ਵਿੱਚੋਂ ਪਾੜ ਪੈਂਦਾ, ਤੁਸੀਂ ਬੰਨ ਕਈ ਜਗ੍ਹਾ ਤੋਂ ਟੁੱਟਦਾ, ਤਾਂ ਉੱਥੇ ਜਿਹੜਾ ਕਿ ਇਹ ਪਿੰਡ ਪਾਣੀ ਦੀ ਭੇਟ ਚੜ੍ਹਦੇ ਨੇ, ਤਾਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਹੁਣ ਜੇ ਗੱਲ ਕਰ ਲਈਏ ਤਾਂ ਇੱਥੇ ਜਿਹੜੇ ਅਧਿਆਪਕ ਨੇ ਜਾਂ ਮੁੱਖ ਅਧਿਆਪਕ ਸਕੂਲ ਦੇ ਵਿੱਚ ਪਹੁੰਚ ਰਹੇ ਆ, ਸਾਫ਼ ਸਫਾਈ ਉਹਨਾਂ ਦੇ ਵੱਲੋਂ ਜਾਰੀ ਆ, ਸਰਕਾਰ ਦੀਆਂ ਗਾਈਡਲਾਈਨਾਂ ਨੇ ਜੋ ਉਹਨਾਂ ਨੂੰ ਫੋਲੋ ਵੀ ਕੀਤਾ ਜਾ ਰਿਹਾ, ਲੇਕਿਨ ਹਾਲੇ ਤੱਕ ਬੱਚਿਆਂ ਨੂੰ ਸਕੂਲੇ ਪਹੁੰਚਣਾ ਜਾਂ ਇੱਥੇ ਦੀ ਸਾਫ਼ ਸਫਾਈ, ਇੱਥੇ ਦਾ ਸਿਸਟਮ ਜਿਹੜਾ ਹਾਲੇ ਸਹੀ ਨਹੀਂ ਹੈ। ਦੱਸਿਆ ਜਾ ਰਿਹਾ ਕਿ ਇੱਕ ਹਫ਼ਤਾ ਲੱਗ ਜਾਏਗਾ ਕਿ ਬੱਚੇ ਸਕੂਲ ਦੇ ਵਿੱਚ ਪਹੁੰਚਣਗੇ ਤਾਂ ਜੋ ਸਿੱਖਿਆ ਲੈ ਸਕਣਗੇ। ਸਰਕਾਰ ਨੂੰ, ਸਮਾਜ ਸੇਵੀ ਸੰਸਥਾ ਨੂੰ ਵੀ ਅਪੀਲ ਕੀਤੀ ਆ ਕਿ ਇਹਨਾਂ ਦੀ ਮਦਦ ਦੇ ਲਈ ਜ਼ਰੂਰ ਅੱਗੇ ਆਉਣ, ਤਾਂ ਜੋ ਇਹ ਬੱਚੇ ਜਿਹੜੀ ਆ, ਜ- ਪੜ੍ਹਾਈ ਕਰ ਸਕਣ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ KRT news network.